ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਤਾਜ਼ਾ ਅਪਡੇਟ। ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਛੱਬੀ ਅਕਤੂਬਰ ਨੂੰ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ, ਗਰਮੀ ਦੇ ਕੀ ਅਸਾਰ ਰਹਿਣਗੇ ਅਤੇ ਠੰਡ ਕਿਸ ਹੱਦ ਤੱਕ ਵੱਧ ਸਕਦੀ ਹੈ ਅਤੇ ਹਵਾ ਪਾਣੀ ਕੀ ਰਹੇਗਾ ਪੰਜਾਬ ਦਾ, ਆਓ ਗੱਲ ਕਰਦੇ ਹਾਂ। ਛੱਬੀ ਅਕਤੂਬਰ ਨੂੰ ਪੰਜਾਬ ਦੇ ਵਿੱਚ ਦਿਨ ਦਾ ਤਾਪਮਾਨ ਬੱਤੀ ਡਿਗਰੀ ਸੈਲਸੀਅਸ ਦੇ ਆਸ-ਪਾਸ ਰਹਿਣ ਵਾਲਾ ਹੈ ਅਤੇ ਰਾਤ ਦਾ ਤਾਪਮਾਨ ਇੱਕੀ ਤੋਂ ਲੈ ਕੇ ਬਾਈ ਡਿਗਰੀ ਦੇ ਆਸ-ਪਾਸ ਰਹਿਣ ਵਾਲਾ ਹੈ। ਹਵਾ ਦੀ ਗੱਲ ਕਰੀਏ ਤਾਂ ਔਸਤਨ ਬਾਰਾਂ ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਇਹ ਹਵਾ ਚੱਲ ਸਕਦੀ ਹੈ। ਵਰਖਾ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਦੱਖਣ ਪੱਛਮ ਵੱਲ ਚੱਲਣ ਵਾਲੀ ਹਵਾ ਰਾਤ ਨੂੰ ਠੰਡਕ ਦੇ ਸਕਦੀ ਹੈ ਅਤੇ ਸੁਬਾਹ ਦੇ ਟਾਈਮ ਹਲਕੀ ਹਲਕੀ ਧੁੰਦ ਵੀ ਦੇ ਸਕਦੀ ਹੈ, ਪਰ ਜ਼ਿਆਦਾਤਰ ਇਲਾਕੇ ਸਾਫ਼ ਹੀ ਰਹਿਣਗੇ। ਉੱਪਰਲੇ ਇਲਾਕਿਆਂ ਦੇ ਵਿੱਚ ਹਲਕੀ ਹਲਕੀ ਧੁੰਦ ਹੋ ਸਕਦੀ ਹੈ, ਜਿਵੇਂ ਕਿ pathankot, gurdaspur ਏਰੀਏ ਦੇ ਵਿੱਚ। ਸੈਂਟਰ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਦੁਪਹਿਰ ਦੇ ਸਮੇਂ ਹਲਕੀ ਹਲਕੀ ਗਰਮੀ ਮਹਿਸੂਸ ਕੀਤੀ ਜਾ ਸਕਦੀ ਹੈ। ਸੁਬਾਹ, ਸ਼ਾਮ ਅਤੇ ਰਾਤ ਦੇ ਟਾਈਮ ਠੰਡ ਮਹਿਸੂਸ ਕੀਤੀ ਜਾ ਸਕਦੀ ਹੈ। ਛੱਬੀ ਅਕਤੂਬਰ ਨੂੰ ਸੁੱਕਾ ਮੌਸਮ ਧੁੱਪ ਦਾ ਰਹੇਗਾ, ਹਲਕੀ ਹਲਕੀ ਗਰਮੀ ਮਹਿਸੂਸ ਕੀਤੀ ਜਾ ਸਕਦੀ ਹੈ ਅਤੇ ਸਤਾਈ ਅਕਤੂਬਰ ਦਾ ਮੌਸਮ ਵੀ ਸੁੱਕਾ ਰਹੇਗਾ, ਪਰ ਸਵੇਰ ਵੇਲੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਠੰਡ ਮਹਿਸੂਸ ਕੀਤੀ ਜਾ ਸਕਦੀ ਹੈ। ਅਠਾਈ ਅਕਤੂਬਰ ਨੂੰ ਬੱਦਲਵਾਰੀ ਰਹੇਗੀ, ਪਰ ਬਾਰਿਸ਼ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਆਉਣ ਵਾਲੇ ਦਿਨਾਂ ਵਿੱਚ ਮੌਸਮ ਸੁੱਕਾ ਅਤੇ ਖੁਸ਼ਕ ਰਹਿਣ ਵਾਲਾ ਹੈ। ਹਲਕੇ ਹਲਕੇ ਬੱਦਲ ਵੀ ਛਾਏ ਰਹਿ ਸਕਦੇ ਹਨ। ਆਉਣ ਵਾਲੇ ਦੋ ਤਿੰਨ ਦਿਨਾਂ ਦੇ ਬਾਅਦ ਮੌਸਮ ਆਮ ਜਿਹਾ ਹੀ ਰਹੇਗਾ, ਹਲਕੀ ਹਲਕੀ ਠੰਡ ਦੇ ਨਾਲ ਕਿਤੇ ਕਿਤੇ ਧੁੰਦ ਮਹਿਸੂਸ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।